ਜਦੋਂ ਬੰਦਾ ਮਰਦਾ ਹੈ ਤਾਂ ਉਸਦੇ ਕੱਪੜੇ ਜਿਹੜੇ ਸਵਾਏ ਜਾਂਦੇ ਨੇ, ਨਾ ਤਾਂ ਉਹਦੇ ਖਿੱਸਾ ਰੱਖਿਆ ਜਾਂਦਾ ਹੈ, ਨਾ ਉਹਦੇ ਪੱਕੀ ਸੂਣ ਮਾਰੀ ਜਾਂਦੀ ਹੈ, ਤਾਂ ਉਹਦਾ ਮਤਲਬ ਕੀ ਹੈ?
ਇਹ ਤਾਂ ਵੇਲਾ ਭੁਲੇਖਾ ਵਹਿਮ ਹੈ। ਇਹ ਤਾਂ ਸਾਰੀ ਉਮਰ ਖੀਸੇ ਵਾਲੇ ਹੀ ਪਾਉਂਦਾ ਰਿਹਾ। ਜੇ ਕੱਛੇ ਦਾ ਨਾਲਾ ਕਰਤਾ ਕਿਆ ਵਿਗਾੜ ਹੈ, ਉਹ ਮਰੋੜੀ ਦੇਣ ਲੱਗ ਗਏ।
ਘਰ ਤੋਂ ਉਸ ਵਿਅਕਤੀ ਨੂੰ ਲੈ ਕੇ ਜਾਂਦੇ ਨੇ ਸ਼ਮਸ਼ਾਨ ਘਾਟ ਵਾਲੇ ਪਾਸੇ ਨੂੰ, ਤੇ ਵੀ ਦੋ ਤਿੰਨ ਜਗ੍ਹਾ ਰੱਖਦੇ ਨੇ, ਇੱਕ ਪੇੜਾ ਰੱਖਦੇ ਨੇ, ਤਾਂ ਉਹਦਾ ਮਤਲਬ ਕੀ ਹੈ? ਇਹ ਵੀ ਦੱਸੋ।
ਇਹਦਾ ਮਤਲਬ ਤਾਂ ਹੈ ਜੀ, ਪਹਿਲਾਂ ਮੜੀਆਂ ਕਿਤੇ ਦੂਰ ਹੋਣੀਆਂ ਕਿਸੇ ਦੀਆਂ, ਪਹਿਲੇ ਜ਼ਮਾਨੇ ਜਦੋਂ ਗੱਲ ਚੱਲੀ ਹੈ।
ਇੱਕ ਬਾਂਸ ਉਹਦੇ ਠੋਰ ਮਾਰੀ ਜਾਂਦੀ ਹੈ ਤਿੰਨ ਵਾਰ ਦੋ ਵਾਰ ਜੋ ਮਾਰਦੇ ਆ, ਤਾਂ ਫਿਰ ਬਾਂਸ ਉਹਦੇ ਮਤਲਬ ਕਿ ਅਰਥੀ ਤੋਂ ਉੱਪਰੋਂ ਗਿਰ ਜਾਂਦਾ ਹੈ, ਉਹਦਾ ਮਤਲਬ ਕੀ ਹੈ?
ਨਹੀਂ, ਗੱਲ ਸੱਚ ਹੈ। ਇਹ ਚਲੀ ਪਹਿ- ਪਹਿਲਾਂ ਤੇ ਹੀ ਹੈ, ਪਹਿਲਾਂ ਡਾਕਟਰ ਨਹੀਂ ਤੇ
ਇੱਕ ਪੀੜ੍ਹੀ ਵੀ ਤੋੜੀ ਜਾਂਦੀ ਹੈ ਕਿ ਪੀੜ੍ਹੀ ਤੋੜ ਦਿਓ ਕਿ ਹਾਂ ਘਰ ਦੇ ਵਿੱਚ ਜਿਹੜੀ ਨੂੰ ਬੰਦੇ ਨੂੰ ਬਿਮਾਰੀ ਹੈ ਕਿ ਉਹ ਖਤਮ ਹੋ ਜਾਏਗੀ, ਉਹਦਾ ਹੈ ਸੱਚ ਕੁਛ?
ਸਾਨੂੰ ਪੀੜ੍ਹੀ ਦਿਖ ਜੂਗੀ ਜਿਹੜੇ ਪਰ ਬੈਠਾ, ਤੁਸੀਂ ਉਹਦੇ ਖੇਤ ਸਾਂਭ ਲਏ, ਹਲ ਪੰਜਾਲੀ ਸਾਂਭ ਲਏ, ਬੈਲ ਸਾਂਭ ਲਏ, ਜਾਇਦਾਦ ਸਾਂਭ ਲਈ, ਉਹ ਤਾਂ ਤੋੜੇ ਨਹੀਂ ਤੁਸੀਂ।
ਕਿ ਹੱਡੀ ਕੱਢ ਲਓ, ਨਹੀਂ ਤਾਂ ਫਿਰ ਤੰਤਰਿਕ ਵਿੱਦਿਆ ਵਾਲੇ ਉਹ ਹੱਡੀ ਸੀਵੇ ਨੂੰ ਜਗਾ ਲੈਂਦੇ ਨੇ, ਇਹ ਕੋਈ ਸੱਚਾਈ ਹੈ? ਪੁਰਾਤਨ ਸਮਿਆਂ ਤੋਂ ਬਜ਼ੁਰਗਾਂ ਤੋਂ ਸ਼ੁਰੂ ਹੋਏ ਰੀਤ ਰਿਵਾਜ ਅੱਜ ਕੱਲ੍ਹ ਭਾਵੇਂ ਨਵੀਂ ਪੀੜ੍ਹੀ ਉਹ ਕਰਦੀ ਤਾਂ ਹੈ, ਪਰ ਉਹਦਾ ਮਤਲਬ ਕੀ ਹੈ, ਕਿਉਂ ਉਹ ਰੀਤ ਰਿਵਾਜ ਸ਼ੁਰੂ ਹੋਏ, ਕੀ ਅਰਥ ਨੇ, ਇਹਨਾਂ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਤੇ ਇੱਦਾਂ ਦੀ ਸਟੋਰੀ ਲੈ ਕੇ ਤੁਹਾਡੇ ਤੱਕ ਲੈ ਕੇ ਆਏ ਹਾਂ, ਪੂਰਾ ਕਲੀਅਰ ਕਰਾਵਾਂਗੇ ਪੁਰਾਣੇ ਸਮੇਂ ਦੇ ਵੀ ਰੀਤ ਰਿਵਾਜ ਕਿਉਂ ਸ਼ੁਰੂ ਹੋਏ ਜਾਂ ਫਿਰ ਅੱਜ ਦੇ ਸਮੇਂ ਦੇ ਤੱਕ ਕਿਉਂ ਚੱਲ ਰਹੇ ਨੇ। ਗੱਲ ਕਰਾਂਗੇ ਜਦੋਂ ਇਨਸਾਨ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ ਹੈ, ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਰੀਤ ਰਿਵਾਜਾਂ ਨੂੰ ਲੈ ਕੇ ਗੱਲਬਾਤ ਕਰਨੀ ਹੈ। ਭਾਵੇਂ ਹਰ ਬੰਦਾ ਬੰਦੇ ਦੀ ਮੌਤ ਤੋਂ ਬਾਅਦ ਉਹ ਰੀਤ ਰਿਵਾਜ ਪੂਰੇ ਕਰਦਾ ਕਿ ਕਿਸੇ ਤਰੀਕੇ ਦੀ ਘਾਟ ਨਾ ਰਹਿ ਜਾਏ, ਕਿਉਂਕਿ ਪਹਿਲਾਂ ਬਜ਼ੁਰਗ ਸਾਡੇ ਕਰਦੇ ਆਉਂਦੇ ਨੇ, ਪਰ ਉਹ ਰੀਤਾਂ ਰਿਵਾਜਾਂ ਦਾ ਕੀ ਸੱਚ ਹੈ ਜਾਂ ਫਿਰ ਕੀ ਮਤਲਬ ਹੈ, ਗੱਲਬਾਤ ਕਰਨ ਲਈ ਸਾਡੇ ਨਾਲ ਪਚਾਸੀ ਸਾਲ ਪੁਰਾਣੇ ਬਜ਼ੁਰਗ ਸਾਡੇ ਨਾਲ ਗੁਰਬਚਨ ਸਿੰਘ ਮਾਵੀ ਸਾਡੇ ਨਾਲ ਨੇ। ਅੱਛਾ ਗੁਰਬਚਨ ਸਿੰਘ ਜੀ, ਜਿਹੜੇ ਇਹ ਪੁਰਾਣੇ ਰੀਤ ਰਿਵਾਜ ਨੇ, ਇਹ ਹਾਂ ਬੰਦਾ ਮਰਦਾ ਹੈ ਉਦੋਂ ਤਾਂ ਕਾਫੀ ਜਿਹੜੀਆਂ ਰੀਤਾਂ ਰਿਵਾਜਾਂ ਕੀਤੀਆਂ ਜਾਂਦੀਆਂ ਨੇ, ਹੁਣ ਤੱਕ ਚੱਲਦੀ ਆ ਰਹੀਆਂ ਪੁਰਾਣੇ ਬਜ਼ੁਰਗਾਂ ਤੋਂ। ਜਦੋਂ ਬੰਦਾ ਮਰਦਾ ਹੈ ਤਾਂ ਉਸਦੇ ਕੱਪੜੇ ਜਿਹੜੇ ਸਵਾਏ ਜਾਂਦੇ ਨੇ, ਨਾ ਤਾਂ ਉਹਦੇ ਖਿੱਸਾ ਰੱਖਿਆ ਜਾਂਦਾ ਹੈ, ਨਾ ਉਹਦੇ ਪੱਕੀ ਸੂਣ ਮਾਰੀ ਜਾਂਦੀ ਹੈ, ਤਾਂ ਉਹਦਾ ਮਤਲਬ ਕੀ ਹੈ? ਸਾਡੇ ਦਰਸ਼ਕਾਂ ਨੂੰ ਉਹ ਦੱਸ ਦਿਓ, ਕਈ ਨੌਜਵਾਨ ਪੀੜ੍ਹੀ ਨੂੰ ਉਸ ਚੀਜ਼ ਬਾਰੇ ਪਤਾ ਨਹੀਂ ਹੈ।
ਇਹ ਤਾਂ ਵੇਲਾ ਭੁਲੇਖਾ ਵਹਿਮ ਹੈ। ਜਿੱਕਣੇ ਬਾ ਪਿੱਛੇ ਤੇ ਚਲੇ ਆਉਣੇ ਵੀ ਇੱਥੇ ਮੱਥਾ ਇੱਥੇ ਮੱਥਾ ਟੇਕਿਓ, ਇੱਥੇ ਆ ਕਰਿਓ, ਬੋਕਣੇ ਕਰੀ ਜਾਣਾ। ਇਹ ਵੇਲਾ ਵਹਿਮ ਹੈ। ਜੇ ਖੀਸਾ ਸਾਰੀ ਉਮਰ ਖੀਸੇ ਵਾਲੇ ਹੀ ਪਾਉਂਦਾ ਰਿਹਾ, ਜੇ ਕੱਛੇ ਦਾ ਨਾਲਾ ਕਰਤਾ ਕਿਆ ਵਿਗਾੜ ਹੈ, ਉਹ ਮਰੋੜੀ ਦੇਣ ਲੱਗ ਗਏ। ਇਹ ਵੇਲਾ ਵਹਿਮ ਹੈ। ਹਾਂ, ਇਹ ਮੈਂ ਤਾਂ ਗਲਤ ਮੰਨਦਾ ਨਹੀਂ। ਉਹਦੇ ਕੱਪੜੇ ਸਵਾਓ ਐਨ ਚੰਗੇ ਕਾਜ ਕੂਜ ਰੱਖੋ, ਆਨੇ ਸ਼ੌਕਤ ਨਾਲ ਭੇਜੋ, ਤਾਂ ਨਹੀਂ ਖੁੱਲਾ ਜਾ ਪਾ ਕੇ ਜਿੱਕਣਾ ਫੱਕਰਾਂ ਦਾ ਪਾਇਆ ਪਾਉਂਦਾ ਪਾ ਕੇ ਭੇਜ ਦਿੰਦੇ।
ਸ਼ਾਨ ਸ਼ਾਨੋ ਸ਼ੌਕਤ ਨਾਲ ਭੇਜੋ,
ਉਹਦਾ
ਜਿਹਨੇ ਇੰਨੀ ਪ੍ਰਾਪਰਟੀ ਬਣਾਈ, ਸਭ ਕੁਝ ਕਰਿਆ।
ਆ ਪ੍ਰਾਪਰਟੀ ਬਣਾਈ ਦਾ ਤੌਰ ਪੱਗ ਬੰਨੋ, ਰੁਮਾਲ ਪਾਓਗੇ ਜਮਾ ਬਸ। ਨਹੀਂ ਹੁਣ ਤਾਂ ਬਾ ਜਿੱਕਣਾ ਚੋਗਾ ਪਾਇਆ ਵਾ ਹੁੰਦਾ ਬਾ ਇੱਕਣਾ ਪਾ ਦਿੰਦੇ, ਕੱਛੇ ਨੂੰ ਮਰੋੜੀ ਦੇ ਦਿੰਦੇ, ਪਜਾਮੇ ਦੀ ਮਰੋੜੀ ਦੇ ਦਿੰਦੇ, ਬਸ ਇੱਕਣਾ ਕਰਦੇ। ਵਿਹਲਾ ਵਹਿਮ ਹੈ, ਮੈਂ ਤਾਂ ਇਹ ਗੱਲ ਨੂੰ ਮੰਨਦਾ ਨਹੀਂ।
ਅੱਛਾ ਜ ਅੱਛਾ ਜਦੋਂ ਘਰ ਤੋਂ ਉਸ ਵਿਅਕਤੀ ਨੂੰ ਲੈ ਕੇ ਜਾਂਦੇ ਨੇ ਸ਼ਮਸ਼ਾਨ ਘਾਟ ਵਾਲੇ ਪਾਸੇ ਨੂੰ, ਤਾਂ ਚਾਰ ਅਰਥੀ ਨੂੰ ਕੰਧੇ ਲਾ ਕੇ ਜਾਂਦੇ ਨੇ, ਭਾਵੇਂ ਉਹਨਾਂ ਦੇ ਬੱਚੇ ਹੋਣ, ਭਾਵੇਂ ਕੋਈ ਰਿਸ਼ਤੇਦਾਰ ਹੋਣ, ਨਾਲ ਹੋ ਕੇ ਚੱਲਦੇ ਨੇ ਕਿ ਅਸੀਂ ਨਾਲ ਲੈ ਕੇ ਸ਼ਮਸ਼ਾਨ ਘਾਟ ਜਾਵਾਂਗੇ। ਪਰ ਰਸਤੇ ਵਿੱਚ ਦੋ ਤਿੰਨ ਜਗ੍ਹਾ ਰੱਖਦੇ ਨੇ, ਇੱਕ ਪੇੜਾ ਰੱਖਦੇ ਨੇ, ਤਾਂ ਉਹਦਾ ਮਤਲਬ ਕੀ ਹੈ, ਇਹ ਵੀ ਦੱਸ ਦਿਓ ਜਰਾ।
ਇਹਦਾ ਮਤਲਬ ਤਾਂ ਹੈ ਜੀ, ਪਹਿਲਾਂ ਮੜੀਆਂ ਕਿਤੇ ਦੂਰ ਹੋਣੀਆਂ ਕਿਸੇ ਦੀਆਂ, ਪਹਿਲੇ ਜ਼ਮਾਨੇ ਜਦੋਂ ਗੱਲ ਚੱਲੀ ਹੈ, ਉਹ ਦੂਰ ਹੋਣੀਆਂ, ਰ- ਬੰਦੇ ਮੈਂ ਵਜਨ ਤਾਂ ਹੁੰਦਾ ਹੀ ਹੈ, ਉਹ ਵੀ ਥੱਕ ਨਾ ਜਾਵੇ, ਉਹ ਕਹਿੰਦੇ ਰੱਖ ਲਓ ਇੰਨੇ ਮੈਂ ਦਮ ਦਾ ਬੰਦੇ ਬਦ ਮੂਹਰਲੇ ਪਿਛਲੇ ਆ ਜਾਓ, ਪਿਛਲੇ ਮੂਹਰੇ ਆ ਜਾਓ, ਵੀ ਜੇ ਦੋ ਥਾਂ ਰੱਖ ਲਿਓ ਫੇਰ ਉੱਥੀ ਦੇ ਉੱਥੀ ਆ ਜਾਂਦੇ। ਇਹ ਤਾਂ ਵੇਲਾ ਵਹਿਮ ਹੈ, ਮੈਂ ਤਾਂ ਇਹਨੂੰ ਮੰਨਦਾ ਨਹੀਂ।
ਇਹ ਵੀ ਰੀਤ ਰਿਵਾਜ ਤੇ ਚੱਲ
ਇਹ ਤਾਂ ਇਹ ਜਿਹੜੀ ਗੱਲ ਤਾਂ ਆਰਾਮ ਇਹ ਬਣਾਤਾ, ਆਰਾਮ ਲੈਣੇ ਨੂੰ ਤਾਂ ਵੀ ਮੁੰਡਾ ਥੱਕ ਗਿਆ, ਮੀਲ ਪਰ ਬਾਜੇ ਪਿੰਡ ਮੀਲ ਮੀਲ ਹੁਣ ਵੀ ਆਈਆਂ ਮੜੀਆਂ, ਹੁਣ ਵੀ ਤੁਰਕਾ ਜਾਣਾ ਪੈਂਦਾ ਨੰਗੇ ਪੈਰੀ ਨਦੀਆਂ ਵਿੱਚ ਰੇਤੇ ਮੈਂ ਪੈਰ ਲਿਓ ਹੋ ਜਾਂਦੇ। ਹੁਣ ਵੀ ਮੈਂ ਕਈ ਪਿੰਡਾਂ ਮੈਂ ਗਿਆ, ਮੀਲ ਮੀਲ ਮੜੀਆਂ ਪੋ ਰਾਮਾ ਬਦਲਣਾ ਹੀ ਪੈਂਦਾ, ਬਾਜਾ ਬੰਦਾ ਪਰ ਉਹਨਾਂ ਤਾਂ ਬਣਾਇਆ ਤਾ ਇਹ। ਉਹ ਇਹਨਾਂ ਨੇ ਉੱਧਰ ਨੂੰ ਦੱਬ ਲਿਆ, ਹੁਣ ਹਰੇਕ ਹੀ ਲਾਗੇ ਤਾਰਨ ਰਾਹ ਵਿੱਚ।
ਅੱਛਾ, ਦੂਜੇ ਪਾਸੇ ਜਦੋਂ ਵਿਅਕਤੀ ਨੂੰ ਸ਼ਮਸ਼ਾਨ ਘਾਟ ਲਿਜਾਇਆ ਜਾਂਦਾ ਹੈ, ਅੱਗ ਦੇ ਵਿੱਚ ਜਦੋਂ ਰੱਖਿਆ ਜਾਂਦਾ ਹੈ, ਤਾਂ ਉਸ ਸਮੇਂ ਦੇ ਵਿੱਚ ਇੱਕ ਬਾਂਸ ਉਹਦੇ ਠੋਰ ਮਾਰੀ ਜਾਂਦੀ ਹੈ, ਤਿੰਨ ਵਾਰ ਦੋ ਵਾਰ ਜੋ ਮਾਰਦੇ ਆ, ਤਾਂ ਫਿਰ ਬਾਂਸ ਉਹਦੇ ਮਤਲਬ ਕਿ ਅਰਥੀ ਤੋਂ ਉੱਪਰੋਂ ਗਿਰ ਜਾਂਦਾ ਹੈ ਉਹ। ਉਹਦਾ ਮਤਲਬ ਕੀ ਹੈ, ਕਿਉਂ ਮਾਰਿਆ ਜਾਂਦਾ ਹੈ ਉਹ, ਉਹ ਵੀ ਦੱਸ ਦਿਓ, ਕਈ ਲੋਕਾਂ ਨੂੰ ਇਹਦੇ ਬਾਰੇ ਵੀ ਨਹੀਂ ਪਤਾ ਹੈ। ਇਹ ਬ- ਸੱਚ ਹੈ ਜਾਂ ਵਹਿਮ ਹੈ ਜਾਂ ਕੀ ਹੈ?
ਨਹੀਂ, ਗੱਲ ਸੱਚ ਹੈ। ਇਹ ਚਲੀ ਪਹਿ- ਪਹਿਲਾਂ ਤੇ ਹੀ ਹੈ, ਪਹਿਲਾਂ ਡਾਕਟਰ ਨਹੀਂ ਤੇ ਪਹਿਲਾਂ ਉਹ ਹੁੰਦੇ ਤੇ ਬਾ ਪੁੜੀਆਂ ਮਾ ਚਾਹ ਘੋਲ ਕੇ ਦੇ ਦੇਣੀ, ਹਾਂਜੀ ਮੈਨੂੰ ਆਰਾਮ ਹੈ। ਜਾਂ ਹੁਣ ਤਾਂ ਜਦੇ ਅਗਲਾ ਅਹ, ਡਾਕਟਰ ਪਾ ਲੈ ਜਾਂਦਾ, ਜਦੇ ਚੱਕ ਹੈ, ਚਾਹੇ ਮਾਰ ਕਰ ਅੱਗੇ ਇੱਕ ਵਾਰ ਤਾਂ ਮੈਂ ਕਰਾ ਲਿਆ, ਚੰਡੀਗੜ੍ਹ ਲਿਜਾਣੀ ਲਿਜਾਣਾ, ਉਹ ਕਹਿੰਦੇ ਜੀ ਡੈਥ ਹੋ ਗਈ, ਤਾਂ ਉਹਨਾਂ ਨੂੰ ਪਤਾ ਲੱਗਦਾ। ਅੱਗੇ ਇੱਕ ਨੇ ਤਾਂ ਅੱਗੇ ਬਾਜੇ ਕਿਤੇ ਹੋ ਗਿਆ ਉਹਨੇ ਕਿੱਦਾਂ ਚਾਂਸ ਉਹਦਾ, ਪੰਜ ਪੰਜ ਠੋਰਾਂ ਮਾਰਦੇ, ਹੇਠਾਂ ਰੱਖ ਦਿੰਦੇ, ਫੇਰ ਠੋਰ ਮਾਰਦੇ, ਹੇਠਾਂ ਰੱਖ ਦਿੰਦੇ, ਪਾਣੀ ਡੋਲਦੇ, ਫੇਰ ਠੋਰ ਮਾਰਦੇ, ਕੋਈ ਕਿੱਦਾਂ ਬੜਾ ਉੱਠ ਖੜਿਆ ਹੋਣਾ ਕਿ ਡਾਕਟਰ ਦਾ ਥਾਂ ਨਹੀਂ, ਤਾਂ ਉਹੀ ਰੀਤੀ ਰਿਵਾਜ ਉਕਣੇ ਚਲੇ ਆਉਂਦਾ ਹੁਣ ਵੀ।
ਠੋਰ ਤਾਂ ਮਾਰਦੇ ਕਿਤਨੇ ਦੇ ਜਾਗ ਜਾਵੇ ਕਿ ਅਗਰ ਕੋਈ ਵੈਸੇ।
ਜਾਂ ਹਾਂ ਹਾਂ ਵੀ ਕਿਤੇ ਜਿਉਂਦਾ ਤਾਂ ਨਹੀਂ। ਜਦ ਜ- ਪਿਛਲੇ ਜ਼ਮਾਨੇ ਦੀ ਗੱਲ ਹੈ, ਜਦ ਦੇਖਦੇ ਤੇ ਠੋਰ ਮਾਰ ਕੇ ਉਹਨੂੰ ਉਕਣੇ ਦੱਬੀ ਚਲੇ ਆਉਂਦੇ।
ਪਰ ਲੋਕ ਤਾਂ ਇਹ ਕਹਿ ਰਹੇ ਨੇ ਕਿ ਜਦੋਂ ਅ, ਔਰਤਾਂ ਇੰਨਾ ਚੀਂਗ ਚਿੰਗਾੜਾ ਪੈਂਦਾ, ਇੰਨੇ ਰੋਂਦੀਆਂ ਨੇ ਕਿ ਉਦੋਂ ਨਹੀਂ ਉੱਠਿਆ ਉਹ, ਕਿ ਬਾਂਸ ਨਾਲ ਮਾਰੇ ਥੋੜੀ ਉੱਠਣਾ ਉਹਨਾਂ।
ਉਹ ਨਹੀਂ ਨਹੀਂ ਬਾਬਾ, ਜਿੱਕਣਾ ਚਲਿਆ ਹੀ ਗੱਲ ਉਕਣੇ ਬੰਨ ਲੈਂਦੇ, ਇਹ ਪੰਜਾਬੀ ਹੈ। ਜੇ ਉੱਥੇ ਰਸਤਾ ਮੈਂ ਕਈ ਥਾਂ ਰਸਤੇ ਮੈਂ ਜਾਂਦਾ ਕਿ ਤੈਨੂੰ ਮੈਂ ਬਾਕਰ ਕੁੜੀ ਦੇ ਵਿਚਾਲੇ ਪਿੰਡ ਹੈ, ਉੱਥੇ ਹੋਰ ਕੁਛ ਨਹੀਂ, ਉੱਥੇ ਇੱਕ ਕੰਡੇ ਸਿੱਟੇ ਕਰਦੇ ਤੇ ਮੈਂ ਤੁਰਕਾ ਜਾਣਾ ਸੀ ਦੋਹਾਂ ਨੇ, ਮੈਂ ਪਾਲ ਸਿੰਘ ਨੇ, ਉਹ ਕਹਿੰਦੇ ਉਹਦਾ ਫਲਾਣ, ਉੱਥੇ ਹਰੇਕ ਨੇ ਕੰਡੇ ਸਿੱਟ ਕੇ ਜਾਣੇ, ਉਹਦਾ ਕੰਡੇ ਹੀ ਸਿੱਟਦੇ ਤੇ ਇਹਦਾ ਜਿੱਥੇ ਮੱਥਾ ਟੇਕਣਾ ਉੱਥੇ ਹੀ ਟੇਕੀ ਜਾਂਦੇ। ਹਾਂ, ਇਹਦਾ ਭੇਡਾਂ ਹੈ ਪੰਜਾਬ ਦੀਆਂ।
ਅੱਛਾ, ਇੱਕ ਇੱਕ ਪੀੜ੍ਹੀ ਵੀ ਤੋੜੀ ਜਾਂਦੀ ਹੈ ਕਿ ਪੀੜ੍ਹੀ ਤੋੜ ਦਿਓ ਕਿ ਹਾਂ ਘਰ ਦੇ ਵਿੱਚ ਜਿਹੜੀ ਨੂੰ ਬੰਦੇ ਨੂੰ ਬਿਮਾਰੀ ਹੈ ਕਿ ਉਹ ਖਤਮ ਹੋ ਜਾਏਗੀ, ਉਹਦਾ ਹੈ ਸੱਚ ਕੁਛ ਜਾਂ ਫਿਰ ਵੈਸੇ ਹੀ ਬਣਾਇਆ ਹੋਇਆ?
ਨਹੀਂ, ਉਹ ਇਹ ਤਾਂ ਵਿਹਲੀਆਂ ਗੱਲਾਂ ਬਣਾਈਆਂ ਮੀਆਂ ਵੀ ਆ ਸਾਨੂੰ ਪੀੜ੍ਹੀ ਦਿਖ ਜੂਗੀ ਜਿਹੜੇ ਪਰ ਬੈਠਾ। ਤੁਸੀਂ ਉਹਦੇ ਖੇਤ ਸਾਂਭ ਲਏ, ਹਲ ਪੰਜਾਲੀ ਸਾਂਭ ਲਏ, ਬੈਲ ਸਾਂਭ ਲਏ, ਜਾਇਦਾਦ ਸਾਂਭ ਲਈ, ਉਹ ਤਾਂ ਤੋੜੇ ਨਹੀਂ ਤੁਸੀਂ, ਬਹੁਤ ਤਾਂ ਵੇਚੇ ਨਹੀਂ ਤੁਸੀਂ, ਹਲ ਪੰਜਾਲੀ ਨਹੀਂ ਤੋੜੇ, ਪੀੜ੍ਹੀ ਉਹ ਜ਼ਿਆਦਾ ਅੜ ਗਈ। ਇਹ ਗੱਲ ਗਲਤ ਹੈ।
ਅੱਛਾ, ਇੱਕ ਡੱਕਾ ਪਾਇਆ ਜਾਂਦਾ ਹਰ ਬੰਦੇ ਵੱਲੋਂ ਜਿਹੜੇ ਸ਼ਮਸ਼ਾਨ ਘਾਟ ਪਹੁੰਚੇ ਹੁੰਦੇ ਨੇ, ਉਹ ਡੱਕੇ ਪਹਿਲਾਂ ਡੱਕੇ ਹੀ ਪੈਂਦੇ ਸੀ ਜਾਂ ਕੋਈ ਹੋਰ ਕੁਛ ਪਾਇਆ ਜਾਂਦਾ ਸੀ ਜਿਹੜਾ ਹੁਣ ਚੱਲ ਰਿਹਾ ਹੈ ਰਿਵਾਜ?
ਬਈ ਸਾਰੇ ਪਿੰਡ ਦਾ ਪਾਉਂਦੇ ਡੱਕਾ ਪਹਿਲਾਂ ਦੇ ਹੀ। ਅੱਛਾ, ਮੈਂ ਕਹੀ ਚਾਹੂੰਗਾ ਕੁਰੜੀ ਪਿੰਡ ਹੈ, ਉੱਥੋਂ ਉਹ ਨਿੰਮ ਚ ਪਾਉਂਦੇ ਪੱਤਾ, ਨਿੰਮ ਕਹਿੰਦੇ ਫਿਰ ਥੁੱਕਦੇ ਵੀ ਕੌੜਾ ਹੋ ਗਿਆ, ਉਹ ਕਹਿੰਦੇ ਵੀ ਵੀ ਕੌੜਾ ਹੋ ਗਿਆ ਬੰਦਾ, ਇਹਦਾ ਮੋਹ ਛੱਡੋ।
ਹੂੰ
ਅੱਛਾ, ਕਿ ਬਾਕੀ ਹਿੰਦੂਪੁਰ ਗਿਆ ਤਾਂ ਮੈਂ ਉੱਥੋਂ ਉਹ ਕਹਿੰਦੇ ਡੱਕਾ ਕੌੜੀ ਨਿੰਮ ਕੁਛ ਵੀ ਨਹੀਂ ਕਰਦੇ, ਪਾਉਣਾ ਹੀ ਨਹੀਂ ਕੁਛ ਕਹਿੰਦੇ। ਇਹਦਾ ਆਪਣਾ ਆਪਣਾ ਰਿਵਾਜ ਹੈ ਵੀ ਤਾਂ ਫੁੱਲ ਫੁੱਲ ਕਹਿੰਦੇ ਤੁਸੀਂ ਆ ਸਾਡੇ ਲਾਗ ਛੋਟੀ ਮੁੰਦੋ ਪਿੰਡ ਹੈ, ਜਾਲਦਾਰ ਛੋਟੀ ਮੁੰਦੜੀ ਮਸ਼ਹੂਰ ਹੈ ਵੀ ਇਹ ਅੰਗੀਠਾ ਫੋਲਦੇ ਹੀ ਨਹੀਂ, ਇਹ ਫੁੱਲ ਪਾਉਂਦੇ ਹੀ ਨਹੀਂ।
ਅੱਛਾ,
ਹਾਂ, ਕਦੇ ਫੁੱਲ ਨਹੀਂ ਪਾਉਂਦੇ। ਆ ਮੜਕਣਾ ਹੁਣ ਵੀ ਪੁੱਛ ਲਓ, ਉਹ ਕਦੇ ਫੁੱਲ ਨਹੀਂ ਪਾਉਂਦੇ।
ਕਈ ਲੋਕ ਕਹਿੰਦੇ ਕਿ ਹੱਡੀ ਕੱਢ ਲਓ ਨਹੀਂ ਤਾਂ ਫਿਰ ਤੰਤਰਿਕ ਵਿੱਦਿਆ ਵਾਲੇ ਉਹ ਹੱਡੀ ਸੀਵੇ ਨੂੰ ਜਗਾ ਲੈਂਦੇ ਨੇ, ਇਹ ਕੋਈ ਸੱਚਾਈ ਹੈ?
ਨਹੀਂ ਨਹੀਂ, ਵਿਹਲੀਆਂ ਇਹ ਤਾਂ ਗੱਲਾਂ ਆ। ਸਾਡਾ ਭਾਈ ਮਰਿਆ ਪੱਚੀ ਨੂੰ ਭੋਗਤਾ, ਕਹਿੰਦੇ ਹੱਡੀ ਕੱਢ ਲਓ, ਅਸੀਂ ਨਹੀਂ ਕੱਢੀ ਹੱਡੀ, ਸਾਨੂੰ ਤਾਂ ਕੁਛ ਨਹੀਂ ਹੋਇਆ, ਨਾ ਸੇਵਾ ਜਗਾਇਆ। ਹਾਂ,
ਅੱਛਾ, ਇੱਕ ਜਦੋਂ ਬੰਦਾ ਜਲ ਜਾਂਦਾ ਉਸ ਤੋਂ ਬਾਅਦ ਇੱਕ ਸੂਤ ਬੰਨਿਆ ਜਾਂਦਾ ਚਾਰੇ ਪਾਸੇ, ਉਹਦਾ ਕੀ ਮਤਲਬ ਹੈ?
ਉਹਨਾਂ ਮੈਂ ਜਿੱਕਣਾ ਪਹਿਲਾਂ ਤੇ ਰਿਵਾਜ ਚੱਲਿਆ, ਉਹਨੂੰ ਉਲਟਦੇ ਉਹਨੂੰ
ਹਾਂ, ਇਹ ਬਾਹਰ ਨਾ ਨਿਕਲੇ ਭੂਤ ਬਣ ਕੇ।
ਵੀ ਬਾਹਰ ਤੰਗ ਨਾ ਕਰੇ ਕਿਤੇ ਟੱਬਰ ਨੂੰ।
ਹਾਂ
ਉਹ ਕੀਲੇ ਕਰ ਦਿੰਦੇ ਚਾਰ ਚੁਫੇਰੇ, ਹਾਂ ਚਾਰ ਚੁਫੇਰੇ ਕਰ ਦਿੰਦੇ, ਫਿਰ ਉੱਪਰ ਰੋਟੀਆਂ ਰੱਖਦੇ ਵੀ ਦੱਸੋ ਰੋਟੀਆਂ ਖਾ ਲੂਗਾ। ਉਹਦਾ ਮਿੱਟੀ ਹੋ ਗਿਆ, ਮਿੱਟੀ ਤੇ ਆਇਆ ਤਾਂ ਮਿੱਟੀ ਹੋ ਗਿਆ, ਆਖਰ ਨੂੰ ਮਿੱਟੀ ਹੋਣਾ, ਮੈਂ ਮਿੱਟੀ ਹੋ ਗਿਆ।
ਅੱਛਾ, ਇੱਕ ਤੁਸੀਂ ਦੇਖਿਆ ਹੋਣਾ ਪਹਿਲਾਂ ਵੀ ਘਰ ਦੇ ਵਿਹੜੇ ਦੇ ਵਿੱਚ ਸਵਾਹ ਰੱਖ ਕੇ, ਰਾਖ ਰੱਖ ਕੇ ਉੱਪਰ ਟੋਕਰਾ ਜਾਂ ਕੋਈ ਹੋਰ ਤਸਲ ਵਗੈਰਾ ਰੱਖ ਦਿੰਦੇ ਕਿ ਹਾਂ ਇਹ ਜਿਹੜੀ ਇਹਦੇ ਵਿੱਚ ਪੈੜ ਆਏਗੀ ਕਿ ਉਹ ਬੰਦਾ ਉਸ ਜੂਨੀ ਚਲੇ ਜਾਊਗਾ। ਇਹ ਇਹ ਇਹਦਾ ਦੇਖਿਆ ਕਦੇ ਤੁਸੀਂ ਕਰਕੇ ਪਰਖ?
ਆ ਤੇ ਤੀਹ ਚਾਲੀ ਸਾਲ ਮੈਂ ਪਿੰਡ ਮੈਂ ਦੇਖਿਆ, ਆਪਣੇ ਤਾਂ ਨਹੀਂ ਦੇਖਿਆ, ਯਾਨੀ ਤੀਹ ਚਾਲੀ ਸਾਲ ਮੈਂ ਕਈ ਘਰਾਂ ਦਾ ਦੇਖਿਆ, ਉਹ ਤਸਲਾ ਮੁੰਡਾ ਮਾਰਦੇ ਕਰਦੇ ਟੋਕਰਾ, ਉੱਪਰ ਰੱਖ ਦੇਣਾ ਪੱਥਰ
ਹੂੰ
ਦੈਸੇ ਦਾ, ਇਹ ਚਾਰ ਇੱਟਾਂ ਰੱਖ ਦੇਣੀਆਂ ਵੀ ਕੋਈ ਬਿੱਲੀ ਬੁੱਲੀ ਨਾ ਹਾਲਾਤ ਬੈ ਪਤਾ ਨਹੀਂ। ਉਹਨਾਂ ਕਹਿੰਦੇ ਆ ਜੀ ਆ ਦੇਖੋ ਮੋਰ ਬਣ ਗਿਆ, ਆ ਦੇਖੋ ਜੀ ਫੇਰ ਆਦਮੀ ਬਣ ਗਿਆ, ਆ ਦੇਖੋ ਜੀ ਫਲਾਣੀ ਚੀਜ਼ ਬਣ ਗਈ।
ਆਂਦਾ ਸੀ ਨਿਸ਼ਾਨ?
ਉਹ ਉਹਨਾਂ ਬਣਾ ਲੈਂਦੀਆਂ, ਵਾਹ ਉਹਨਾਂ ਬਣਾ ਲੈਂਦੇ ਆ ਜੀ ਪੈੜ ਹੈ ਬਸ, ਕਾਹਨੂੰ ਹੁੰਦਾ ਹੈ।
ਮਤਲਬ ਕੁਝ ਗੱਲਾਂ ਸੱਚ ਨੇ, ਕੁਝ ਮਤਲਬ ਕਿ ਅਸੀਂ ਵਹਿਮ ਭਰਮ ਪਏ ਹੋਏ।
ਵਹਿਮ ਭਰਮੇ ਹੈ, ਕੋਈ ਸੱਚ ਹੈ ਇਹਨਾਂ ਗੱਲਾਂ, ਮਤਲਬ ਸੱਚ ਮੈਨੂੰ ਤਾਂ ਕੋਈ ਲੱਗਦਾ ਨਹੀਂ ਵੀ ਨਾਲੇ ਨੂੰ ਗੱਠ ਨਾ ਦਿਓ, ਖੁੱਲ੍ਹਾ ਚੋਗਾ ਪਾ ਦਿਓ, ਇਹ ਆ ਰਾਮਾ।
ਇੱਕ ਚਾਟੀ ਵੀ ਰੱਖੀ ਜਾਂਦੀ ਹੈ, ਟੰਗੀ ਜਾਂਦੀ ਹੈ, ਪਾਣੀ ਤਿਪ ਤਿਪ ਕਰਕੇ ਚੁੰਦਾ, ਉਹ ਉਹਦਾ ਕੀ ਹੈ?
ਉਹ ਹਟ ਗਏ ਸਾਡੇ, ਉਹ ਦਸ ਦਿਨ ਰੱਖਦੇ ਤੇ ਦਸੇ ਦਿਨ ਅੱਜ ਉਹਦਾ ਦੀਵਾ ਕੱਲ੍ਹ ਨੂੰ ਉੱਥੇ ਦਸਵੇਂ ਦਿਨ ਜਾ ਕੇ ਮੜਕਾਂ ਚ ਰੱਖੇ ਤੇ ਫਿਰ ਕੱਪੜੇ ਧੋਏ ਕਰਦਾ ਤਾ ਆਪਣਾ ਕਬੀਲਾ, ਦਸ ਘਰ, ਦਸ ਦਿਨ ਕੱਪੜੇ ਨਹੀਂ ਧੋਣੇ ਦਸ ਘਰਾਂ ਨੇ।
ਹਾਂ,
ਫਿਰ ਉਹ ਚ ਦਸ ਦਿਨ ਪਾਣੀ ਪਾਏ ਕਰਦੇ ਤੇ ਪਿੱਪਲ ਦਾ ਟੰਗਿਆ ਵਾ ਹੁੰਦਾ ਤਾਂ ਹੇਠਾਂ ਬੱਤੀ ਬਣਾ ਕੇ ਪਾਏ ਕਰਦੇ ਤੇ ਉਹ ਸਭ ਹਟ ਗਏ ਹੁਣ। ਵਿਹਲਾ ਵਹਿਮੇ ਤਾਂ ਪਹਿਲੀਆਂ ਚੀਜ਼ਾਂ ਤੇ ਹਟ ਗਏ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਅ, ਗੁਰਬਚਨ ਸਿੰਘ ਜਿਨ੍ਹਾਂ ਵੱਲੋਂ ਅ, ਜਿਹੜੀਆਂ ਆਪਣੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਦੇ ਪਹਿਲਾਂ ਜਿਹੜੇ ਰੀਤੀ ਰਿਵਾਜ ਚੱਲਦੇ ਆ ਰਹੇ ਨੇ, ਉਹਨਾਂ ਦੇ ਵਿੱਚ ਕੀ ਸੱਚਾਈ ਹੈ ਜਾਂ ਫਿਰ ਕੀ ਜਿਹੜੇ ਪੁਰਾਣੇ ਸਮੇਂ ਚੱਲਦੇ ਆ ਰਹੇ ਨੇ ਉਹਨਾਂ ਨੂੰ ਕਿਵੇਂ ਲੋਕ ਅੱਗੇ ਲੈ ਕੇ ਚੱਲੇ ਰਹੇ ਨੇ, ਪਰ ਉਹਨਾਂ ਦੇ ਬਾਰੇ ਸੱਚਾਈ ਪਤਾ ਨਹੀਂ ਸੀ। ਪਰ ਅਸੀਂ ਅ, ਕੋਸ਼ਿਸ਼ ਕੀਤੀ ਹੈ ਕਿਤੇ ਨਾ ਕਿਤੇ ਪੁਰਾਣੇ ਬਜ਼ੁਰਗ ਨੇ, ਪੁਰਾਣੇ ਪਿੰਡਾਂ ਵਿੱਚ ਜਾ ਕੇ ਪੂਰੀ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਰੀਤ ਰਿਵਾਜ ਨੇ ਉਹਨਾਂ ਦੀ ਕੀ ਸੱਚਾਈ ਹੈ, ਕੀ ਮਰਿਆਦਾ ਉਹਨਾਂ ਦੀ। ਤਾਂ ਇਸ ਨੂੰ ਲੈ ਕੇ ਹੋਰ ਵੀ ਇੱਦਾਂ ਦੇ ਪੁਰਾਣੇ ਪੁਰਾਤਨ ਸਮਿਆਂ ਦੇ ਵਿੱਚ ਕੀ ਕੀ ਚੱਲ ਰਿਹਾ ਹੈ, ਕੀ ਕੀ ਜਿਹੜਾ ਰੀਤ ਰਿਵਾਜ ਚੱਲ ਰਿਹਾ, ਉਹਨਾਂ ਦਾ ਕੀ ਮਤਲਬ ਹੈ, ਇੱਦਾਂ ਸਟੋਰੀਆਂ ਹੋਰ ਵੀ ਲੈ ਕੇ ਤੁਹਾਡੇ ਤੱਕ ਆਉਂਦੇ ਰਹਾਂਗੇ। ਜਦ ਤੱਕ ਦੇਖਦੇ ਰਹੋ H N one news channel ਤੇ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇੱਦਾਂ ਸਟੋਰੀ ਤੁਹਾਡੇ ਤੱਕ ਲੈ ਸਕੀਏ। ਧੰਨਵਾਦ।